ਆ ਬਾਈ ਜੀ, ਸਤਿ ਸ੍ਰੀ ਅਕਾਲ।
ਆ ਮੇਰਾ ਸ਼ੇਰ। ਉਹ ਤੈਨੂੰ ਕਿਹਾ ਸੀਗਾ ਮੇਰਾ ਸ਼ੇਰ।
ਅੱਛਾ, ਮੈਂ ਸ਼ੇਰ ਹੈ। ਤੁਹਾਨੂੰ ਕੀ ਲੱਗਾ ਮੈਂ ਡਰ ਗਿਆ? ਡਰਦਾ ਡਰਦਾ ਨਹੀਂ। ਉਹ ਬਾਈ ਜੀ, ਫਿਰ ਸ਼ੇਰ ਨਹੀਂ, ਬੱਬਰ ਸ਼ੇਰ ਕਹੋ। ਉਹ ਤੁਹਾਨੂੰ ਬੱਬਰ ਸ਼ੇਰ ਦੀ ਆਵਾਜ਼ ਕੱਢ ਕੇ ਦਿਖਾਵਾਂ?
ਦਿਖਾਓ। ਓਏ, ਤਾਂ ਬਿੱਲੀ ਹੈ।
ਉਹ ਨਹੀਂ ਬਾਈ ਜੀ, ਹੈਗਾ ਬੱਬਰ ਸ਼ੇਰ ਹੀ, ਪਰ ਥੋੜਾ ਗਲਾ ਬੈਠਿਆ ਹੋਇਆ ਹੈ। ਬਾਈ ਜੀ, ਪੈਰੀ ਪੈਣਾ।
ਪੈ ਜਾ।
ਬਾਈ ਜੀ, ਆਹ ਦੇਖ ਲਓ, ਨਸ਼ਾ ਪੱਤਾ ਖਤਮ ਹੋ ਗਿਆ, ਗੋਡੇ ਨਹੀਂ ਚੱਲਦੇ।
ਉਹ ਚਲਾ ਦਿੰਦੇ ਆ, ਤੇਰੇ ਗੋਡੇ ਚਲਾ ਦਿੰਦੇ ਆ।
ਸ਼ਰਾਬ, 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 ਸ਼ਰਾਬ।
ਓ ਗੰਦੀ ਜਿਹੀ ਬੂਥੀ ਵਾਲਿਆ, ਉਹ ਕੱਲਾ ਸ਼ਰਾਬ ਨਸ਼ਾ ਨਹੀਂ ਹੁੰਦੀ।
ਹਾਂ।
ਅੱਜ ਤੈਨੂੰ ਮੈਂ ਸ਼ਾਹੀ ਨਸ਼ਾ ਕਰਾਉਣਾ, ਸ਼ਾਹੀ ਨਸ਼ਾ।
ਸ਼ਾਹੀ ਨਸ਼ਾ?
ਹਾਂ।
ਬਾਈ ਜੀ, ਸ਼ਾਹੀ ਪਨੀਰ ਤਾਂ ਸੁਣਿਆ, ਸ਼ਾਹੀ ਨਸ਼ਾ ਵੀ ਹੁੰਦਾ?
ਹਾਂ, ਆ ਫੜ।
ਇਹ ਕੀ ਹੈ ਬਾਈ ਜੀ?
ਇਹ ਹੀਰੋਇਨ।
ਕਿਹੜੀ ਫਿਲਮ ਦੀ?
ਤੇਰੇ ਭਾਪੇ ਨਾਲ ਆਈ ਸੀ ਜਿਹੜੀ।
ਯਾਰ ਬਾਈ ਜੀ, ਉਹ ਮੈਨੂੰ ਅੱਜ ਪਤਾ ਲੱਗਾ ਮੇਰਾ ਪਾਪਾ ਵੀ ਐਕਟਿੰਗ ਕਰਦਾ ਸੀਗਾ। ਉਹ ਬਾਈ ਜੀ, ਇਹਨੂੰ ਲਾਉਣ ਨਾਲ ਕੀ ਹੋਊਗਾ?
ਇਹਨੂੰ ਲਾਉਣ ਨਾਲ ਤੈਨੂੰ ਪਰੀਆਂ ਦਿਖਣਗੀਆਂ, ਪਰੀਆਂ।
ਪਰੀਆਂ?
ਹਾਂ। ਸੱਚੀ? ਹਾਂ।
ਕਿਵੇਂ ਲੱਗੂਗਾ ਇਹ?
ਆ ਥੱਲੇ ਅੱਗ ਲਾ, ਖਿੱਚ ਲੈ ਇਹਨੂੰ।
ਬਾਈ ਜੀ, ਬਾਈ ਜੀ, ਆ ਤਿੱਖੇ ਜਿਹੇ ਦੰਦਾਂ ਵਾਲੀ, ਉੱਚੇ ਉੱਚੇ ਦੰਦਾਂ ਵਾਲੀ, ਮਿੱਡੇ ਮਿੱਡੇ ਨੱਕ ਵਾਲੀ ਪਰੀ ਮੈਨੂੰ ਹੁਣੇ ਦਿਖੀ ਜਾਂਦੀ ਆ।
ਓਏ, ਉਹ ਪਰੀ ਨਹੀਂ, ਪਰਾ, ਧਿਆਨ ਨਾਲ ਵੇਖ।
ਓ ਬਾਈ ਜੀ, ਉਹ ਇਹ ਤਾਂ ਬਾਹਲੀ ਘੈਂਟ ਚੀਜ਼ ਆ। ਇਹਦਾ ਕਰਨਾ ਕੀ ਆ, ਮੈਨੂੰ ਤੁਸੀਂ ਇਹ ਦੱਸੋ ਬਸ।
ਇਹ ਤੂੰ ਕੱਲੇ ਨਹੀਂ ਖਾਣੀ।
ਹਾਂ।
ਜਿੰਨੇ ਮੁੰਡੇ ਕੁੜੀਆਂ ਯੂਨੀਵਰਸਿਟੀ ਚ ਆਏ ਨੇ, ਸਾਰਿਆਂ ਨੂੰ ਫ੍ਰੀ ਖਵਾ ਦੇ, ਲੰਗਰ ਲਾ ਦੇ।
ਹਾਂ, ਤੁਹਾਡਾ ਮਤਲਬ ਇਹਦਾ ਲੰਗਰ ਲਾ ਦਈਏ?
ਹਾਂ।
ਇਹਨੂੰ ਫ੍ਰੀ ਵੰਡ ਦਈਏ?
ਹਾਂ।
ਮੁੰਡਿਆਂ ਨੂੰ?
ਹਾਂ।
ਕੁੜੀਆਂ ਨੂੰ?
ਹਾਂ।
ਸਕੂਲਾਂ 'ਚ?
ਹਾਂ।
ਕਾਲਜਾਂ 'ਚ?
ਹਾਂ।
ਯੂਨੀਵਰਸਿਟੀਆਂ 'ਚ? ਪਿੰਡਾਂ 'ਚ? ਤੁਹਾਡਾ ਦਿਮਾਗ ਖਰਾਬ ਹੈ?
ਹਾਂ।
ਓ ਬਾਈ ਜੀ, ਓ ਮੇਰੇ ਕਹਿਣ ਦਾ ਭਾਵ ਇਹ ਆ ਵੀ ਜੇ ਆਪਾਂ ਇਹਨੂੰ ਫ੍ਰੀ ਵੰਡਤਾ, ਇਹਦਾ ਲੰਗਰ ਲਾਤਾ, ਤੁਸੀਂ ਗਰੀਬ ਹੋ ਜਾਓਗੇ, ਕੰਗਾਲ ਹੋ ਜਾਓਗੇ, ਕੁੱਤੇ ਬਣ ਜਾਓਗੇ, ਮਤਲਬ ਸੜਕ ਤੇ ਆ ਜਾਓਗੇ, ਤੁਸੀਂ ਤਾਂ ਨੰਗ ਹੋਗੇ, ਮਾਰੋਗੇ।
ਓਏ ਇਧਰ ਆ, ਤੈਨੂੰ ਮੈਂ ਦੱਸ ਰਾਂ। ਉਹ ਨਹੀਂ ਮਾਰਦਾ।
ਪੱਕੀ ਗੱਲ ਹੈ?
ਹਾਂ।
ਹਾਂਜੀ।
ਵੇਖ, ਪਹਿਲਾਂ ਆਪਾਂ ਲੋਕਾਂ ਨੂੰ ਦੇਵਾਂਗੇ ਫ੍ਰੀ, ਫਿਰ ਉਹਨਾਂ ਨੂੰ ਆਦਤ ਲੱਗ ਜਾਣੀ ਹੈ, ਫਿਰ ਜਿੱਥੋਂ ਮਰਜ਼ੀ ਪੈਸਾ ਲੈ ਕੇ ਆਣ।
ਹਾਂਜੀ। ਹਾਂ ਬਾਈ ਜੀ, ਮੈਂ ਤੁਹਾਡੀ ਗੱਲ ਸਮਝ ਗਿਆ ਵੀ ਫ੍ਰੀ ਦੀ ਚੀਜ਼ ਕੋਈ ਨਹੀਂ ਛੱਡਦਾ। ਜਦੋਂ ਇਹਦਾ ਲੰਗਰ ਲਾਤਾ, ਇਹਨੂੰ ਮੁਫਤ ਵੰਡਤਾ, ਉਸ ਤੋਂ ਬਾਅਦ ਇਹਨਾਂ ਨੂੰ ਇਹਦੀ ਪੈ ਜਾਣੀ ਆ ਆਦਤ।
ਹਾਂ,
ਜਦੋਂ ਇਹਨਾਂ ਨੂੰ ਇਹਦੀ ਆਦਤ ਪੈ ਗਈ, ਫਿਰ ਚਾਹੇ ਕਿਸੇ ਕਾਲੇ ਚੋਰ ਤੋਂ ਪੈਸੇ ਲੈ ਕੇ ਆਉਣ, ਚਾਹੇ ਕਿਸੇ ਰਾਹ ਜਾਂਦੀ ਔਰਤ ਦੀਆਂ ਬਾਲੀਆਂ ਖੋਹ ਕੇ ਪੈਸੇ ਲੈ ਕੇ ਆਉਣ, ਚਾਹੇ ਆਪਦੇ ਘਰੇ ਲੜ ਕੇ ਪੈਸੇ ਲੈ ਕੇ ਆਉਣ, ਆਪਣੇ ਕੋਲੇ ਪੈਸੇ ਲੈ ਕੇ ਆਉਣਗੇ। ਉਹ ਬਾਈ ਜੀ, ਫਿਰ ਇਸ ਹਿਸਾਬ ਨਾਲ ਤਾਂ ਤੁਸੀਂ ਬਹੁਤ ਅਮੀਰ ਹੋ ਜਾਓਗੇ ਹਨਾ? ਵੱਡੀਆਂ ਵੱਡੀਆਂ ਕੋਠੀਆਂ ਹੋਣਗੀਆਂ, ਵੱਡੀਆਂ ਵੱਡੀਆਂ ਕਾਰਾਂ, ਵੱਡੀਆਂ ਵੱਡੀਆਂ ਗੱਡੀਆਂ ਹੋਣਗੀਆਂ। ਇੱਕ ਛੋਟੀ ਜਿਹੀ ਗੱਡੀ ਮੈਨੂੰ ਵੀ ਲੈ ਦਿਓ।
ਉਹ ਲੈ ਦਾਂਗੇ, ਲੈ ਦਾਂਗੇ, ਤੈਨੂੰ ਓਡੀ ਲੈ ਦਾਂਗੇ।
ਹਾਂ ਜੀ। ਕਿੱਡੀ?
ਓਡੀ।
ਕਿੱਡੀ?
ਓਏ ਓਡੀ ਗੱਡੀ।
ਉਹ ਕਿੱਡੀ ਗੱਡੀ?
ਓਡੀ ਗੱਡੀ।
ਉਹ ਕਿੱਡੀ ਗੱਡੀ?
ਓਏ ਓਡੀ ਗੱਡੀ, ਓਡੀ ਗੱਡੀ, ਓਡੀ ਗੱਡੀ।
ਕਿੱਡੀ ਗੱਡੀ, ਕਿੱਡੀ ਗੱਡੀ, ਕਿੱਡੀ ਗੱਡੀ?
ਮੈਂ ਲਾ ਲਿਆ ਹਿਸਾਬ ਕਿਤਾਬ, ਤੈਨੂੰ ਮੈਂ ਨੈਣੋ ਲੈ ਕੇ ਦਊਂਗਾ।
ਉਹ ਨਾ ਨਾ ਬਾਈ ਜੀ, ਨੈਣੋ ਨਹੀਂ ਲੈ ਕੇ ਦੇਣੀ ਹੈਗੀ। ਸਰ ਜੀ, ਨੈਣੋ ਦਾ ਨਹੀਂ ਹੈਗੀ ਕਿਸੇ ਕੋਲੇ ਆਪਣੇ ਕੋਲ। ਦੇਖੋ ਜੀ, ਨੈਣੋ ਦਾ ਸਾਈਕਲ ਨਾਲ ਐਕਸੀਡੈਂਟ ਹੋ ਜਾਏ, ਨੈਣੋ ਨੈਣੋ ਅੱਡ ਹੋ ਜਾਏਗੀ, ਸਾਈਕਲ ਦਾ ਕੱਖ ਨਹੀਂ ਜਾਂਦਾ ਹੈਗਾ। ਤੁਸੀਂ ਐਂ ਕਰੋ ਬਾਈ ਜੀ, ਮੈਨੂੰ ਉਹ ਵੱਡੀ ਗੱਡੀ ਲੈ ਦਿਓ। ਉਹ ਤੈਨੂੰ ਲੈ ਜੂ ਰੋਂਦੀ ਨੂੰ ਕਾਰ ਰੀਬਣਾ ਵਾਲੀ।
ਓਏ ਰੀਬਨਾ ਆ ਫਿਰ ਮਾਲ ਤੇ ਵੰਡ ਦੇ ਸਾਰਿਆਂ ਨੂੰ।
ਬਸ ਠੀਕ ਹੈ ਬਾਈ ਜੀ, ਤੁਸੀਂ ਚੱਲੋ, ਤੁਹਾਡਾ ਕੰਮ ਹੋ ਜਾਊਗਾ।
ਚੱਲ ਠੀਕ ਆ।
ਹਾਂ, ਫਿੱਟੇ ਮੂੰਹ ਤੇਰੇ।
ਓਏ।
ਇਹਦੇ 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 ਬਾਈ ਜੀ, ਇਹਦੇ। ਓਏ।